ਆਜੋ ਮਿੱਤਰੋ, ਅੱਜ ਦੀ ਵੀਡੀਓ ਵਿੱਚ ਆਪਾਂ ਵੇਖਦੇ ਹਾਂ ਕਿ ਆਹ ਕੁੜੀ ਇਹਦਾ ਕੀ ਬਣਾਉਂਦੀ ਹੈ ਗੱਤੇ ਦਾ। ਗੱਤੇ 'ਤੇ ਜਿਹੜਾ ਬੈਲ ਜਾਂ ਮਾਰਕ ਕਰ ਲਿਆ ਅਤੇ ਇਸ ਤੋਂ ਬਾਅਦ ਇਸ ਨੂੰ ਮਾਰਕਰ ਨਾਲ ਲੀਕ ਕਰਨ ਲੱਗ ਗਈ। ਉੱਤੋਂ ਬੈਲ ਜਾਂ ਬੈਲ ਬਣਾ ਕੇ ਮਾਰਕ ਕਰਤਾ ਅਤੇ ਇਹਨੂੰ ਕੈਂਚੀ ਨਾਲ ਕੱਟਤਾ। ਇਸੇ ਤਰ੍ਹਾਂ ਦੇ ਦੋ ਇਹਨੇ ਕੱਟ ਲਏ ਅਤੇ ਬਾਅਦ 'ਚ ਸਟਿਕਸ ਲੈ ਆਈ ਉਹਦੀਆਂ ਕੁਲਫੀ ਦੇ ਅਤੇ ਇਹਨਾਂ ਨੂੰ ਕੱਟ ਕੇ ਅੱਧਾ ਅੱਧਾ ਕੱਟ ਕੇ ਰੱਖ ਲਿਆ ਅਤੇ ਇਹ ਤੋਂ ਬਾਅਦ 'ਚ ਇਹਨੇ ਆਇਤਾਕਾਰ ਗੱਤੇ 'ਤੇ ਗਲੂ ਲਾ ਕੇ ਚਿਪਕਾ ਤੀਆਂ। ਇੱਥੇ ਇਸ ਤਰ੍ਹਾਂ ਨਾਲ ਸਟਿਕਸ ਚਿਪਕਾ ਤੀਆਂ ਨੇ। ਇੱਦਾਂ ਤੁਸੀਂ ਚਿਪਕਾ ਦੇਣੀਆਂ ਸਟਿਕਸ ਜਿਹੜੀਆਂ ਕੁਲਫੀ ਵਾਲੀਆਂ ਹੁੰਦੀਆਂ। ਤਾਂ ਹੇਠਾਂ ਵੀ ਇਹਨੇ ਸਪੋਰਟ ਲਗਾਤੀ ਸਟਿਕਾਂ ਦੀ ਥੱਲੇ ਥੱਲੇ ਵੀ ਉਹ ਤਾਂ ਕਿ ਟੁੱਟਣ ਨਾ, ਸਪੋਰਟ ਲਾ ਕੇ ਵਧੀਆ ਨੇ ਉਹ ਕਰਤਾ। ਇਹ ਤੋਂ ਬਾਅਦ ਇਹ ਅਖਬਾਰ ਲਿਆਈ, ਅਖਬਾਰ ਨੂੰ ਡੱਕੇ 'ਤੇ ਜਿਹੜਾ ਤੀਲ ਦੇ ਡੱਕੇ 'ਤੇ ਰੋਲ ਕਰ ਲਿਆ। ਇਹ ਪਤਲਾ ਜਿਹਾ ਕਰਕੇ ਇਹਦੀ ਬਣਾ ਲਈ ਬੱਤੀ ਜੀ। ਇਸ ਤੋਂ ਬਾਅਦ ਇਹਨੂੰ ਵਿਚਾਲੋਂ ਕੱਟਤੀ, ਤਿੰਨ ਚਾਰ ਪੀਸ ਕਰ ਲਏ। ਇਹਦੇ ਬਾਅਦ 'ਚ ਇਹਨੇ ਆਹ ਜਿਹੜੀ ਟੇਪ ਰੋਲ 'ਤੇ, ਖਾਲੀ ਟੇਪ ਰੋਲ 'ਤੇ ਵਿਚਾਲੇ ਇਹਦੇ ਲਾ ਤੇ ਅਤੇ ਇਹਨੂੰ ਚੱਕੇ ਜਿਹੇ ਬਣਾ ਤੇ ਦੋ ਟਾਇਰ ਜਿਹੇ। ਇਸ ਤਰ੍ਹਾਂ ਨਾਲ ਇਹਨੇ ਚੱਕਾ ਜਿਹਾ ਬਣਾ ਤਾ। ਤਾਂ ਇਹ ਗੱਡੀ ਬਣਾਊਗੀ ਇਸ ਤਰ੍ਹਾਂ ਨਾਲ, ਬੈਲ ਦੀ ਜਿਹੜੀ ਗੱਡੀ ਹੁੰਦੀ ਆ। ਤਾਂ ਥੱਲੇ ਇਹਨੇ ਉਹ ਟੇਪ ਰੋਲਾਂ ਚਿਪਕਾ ਤੀਆਂ। ਇਸ ਤੋਂ ਬਾਅਦ ਇਸ ਨੇ ਗੱਤੇ 'ਤੇ ਪੱਟੀ ਜਿਹੀ ਲਾ ਕੇ ਮੂਹਰੇ ਉਹ ਲਾ ਤਾ ਇਹਨੇ, ਜਿਹੜਾ ਬਲਦਾਂ ਦੇ ਉੱਤੇ ਇਹਦੇ, ਤਾਂ ਕਿ ਉਹਨਾਂ ਦੇ ਸਿਰ 'ਤੇ ਰੱਖਿਆ ਜਾ ਸਕੇ ਉਹ। ਦੋਨੇ ਪਾਸੇ ਬੈਲ ਖੜ੍ਹੇ ਕਰਤੇ ਜਿਹੜੇ ਗੱਤੇ ਦੇ ਕੱਟੇ ਸੀ ਕਟਿੰਗ ਕਰਕੇ। ਇਸ ਤੋਂ ਬਾਅਦ ਇਹਨੇ ਚਿੱਟੀ ਟੇਪ ਲਗਾਤੀ ਕੰਨੀਆਂ 'ਤੇ ਬੈਲ ਦੇ ਅਤੇ ਨਾਲ ਜੋੜਤਾ ਉਹਨੂੰ ਬੈਲ ਬੈਲ ਨੂੰ ਗੱਡੀ ਦੇ। ਇਸ ਤਰ੍ਹਾਂ ਤੁਸੀਂ ਲਗਾ ਦੇਣੀ ਹੈਗੀ, ਜਿੱਦਾਂ ਇਸ ਨੇ ਲਗਾਈ ਹੈਗੀ ਟੇਪ ਚੰਗੀ ਤਰ੍ਹਾਂ ਗੱਡੀ 'ਤੇ ਵੀ ਅਤੇ ਉੱਥੇ ਵੀ ਕਰ ਦੇਣੀ ਆ। ਇਸ ਤੋਂ ਬਾਅਦ ਇਹ ਕਲਰ ਲਿਆਈ ਵਾਈਟ ਵਾਈਟ ਰੰਗ ਦਾ, ਹੇਠਾਂ ਫਰਸ਼ 'ਤੇ ਇਹਨੇ ਅਖਬਾਰ ਵਿਛਾ ਕੇ ਕਲਰ ਲਾਉਣਾ ਸ਼ੁਰੂ ਕਰਤਾ। ਕਲਰ ਲਗਾ ਦੇਣਾ ਇਸ ਤਰ੍ਹਾਂ ਚੰਗੀ ਤੁਸੀਂ ਚੰਗੀ ਤਰ੍ਹਾਂ। ਤਾਂ ਇਸ ਤੋਂ ਬਾਅਦ ਇਹਨੇ ਬੈਲ ਗੱਡੀ 'ਤੇ ਹੋਰ ਬਰਾਊਨ ਜਿਹਾ ਰੰਗ ਕਰਤਾ, ਤਾਂ ਬਲਦਾਂ ਨੂੰ ਚਿੱਟੇ ਰੰਗ ਕਰਤਾ ਇਹਨੇ। ਤਾਂ ਇਸ ਤਰ੍ਹਾਂ ਇਹਨੇ ਮਾਰਕ ਕਰਕੇ ਲਾਈਨਾਂ ਜਿਹੀਆਂ ਲਗਾਤੀਆਂ ਨੇ ਬੈਲ ਨੂੰ, ਤਾਂ ਕਿ ਉਹ ਦਿਖੇ ਬੈਲ ਖੜ੍ਹਾ। ਤਾਂ ਹਾਈਲਾਈਟ ਜਿਹਾ ਕਰਤਾ ਕੰਨੀਆਂ ਉਹਦੀਆਂ, ਬਾਰਡਰ ਏਰੀਆ ਜਿਹਾ। ਤਾਂ ਉਸ ਤਰ੍ਹਾਂ ਉਹਨੇ ਕੰਨ ਜਿਹੇ ਲਾ ਤੇ ਉਹਦੇ 'ਤੇ ਅੱਖ ਬਣਾ ਤੀ, ਮੂੰਹ ਸ਼ਕਲ ਸਾਰਾ ਬਣਾ ਤਾ ਇਹਦਾ ਅਤੇ ਸਿੰਗਾਂ ਨੂੰ ਵੀ ਇਹਨੇ ਰੰਗ ਕਰਤਾ ਬੈਲ ਦੇ ਜਿਹੜੇ ਸਿੰਗ ਸੀਗੇ। ਇਸ ਤਰ੍ਹਾਂ ਨੇ ਕੁਝ ਤਿਆਰ ਕਰਤਾ ਅਤੇ ਬਹੁਤ ਸੋਹਣਾ ਲੱਗ ਰਿਹਾ। ਤਾਂ ਬੈਲ ਗੱਡੀ ਵਿੱਚ ਕੁਝ ਇਹਨੇ ਸਮਾਨ ਜਿਹਾ ਰੱਖਤਾ। ਇਸ ਤਰ੍ਹਾਂ ਇਹ ਬਣ ਕੇ ਤਿਆਰ ਹੋ ਗਿਆ, ਟੇਬਲ 'ਤੇ ਰੱਖਤਾ ਇਹਨੇ। ਟੇਬਲ 'ਤੇ ਪਿਆ ਵੇਖੋ ਕਿੰਨਾ ਸੋਹਣਾ ਲੱਗ ਰਿਹਾ। ਤਾਂ ਤੁਸੀਂ ਆਪਣੇ ਘਰ ਵਿੱਚ ਇਸ ਨੂੰ ਤਿਆਰ ਕਰ ਸਕਦੇ ਹੋ ਵਧੀਆ ਸ਼ੋਅ ਪੀਸ ਵਜੋਂ। ਘਰ ਦੇ ਕਿਸੇ ਵੀ ਟੇਬਲ 'ਤੇ, ਡਾਈਨਿੰਗ ਟੇਬਲ 'ਤੇ ਜਾਂ ਕਿਸੇ ਹੋਰ ਦਫ਼ਤਰ ਵਿੱਚ ਇਸ ਨੂੰ ਰੱਖ ਸਕਦੇ ਹੋ।